ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਚੈਨਲ ਰੀਤ ਕੌਰ ਤੇ। ਤੇ ਆਪਾਂ ਲੈ ਕੇ ਆਏ ਹਾਂ ਜੀ ਅੱਜ ਜਾਕਟਾਂ ਦੋ ਤਿਆਰ ਕੀਤੀਆਂ ਬਣਾ ਕੇ, ਤੇ ਇੱਕ ਆਪਾਂ ਦਿਖਾ ਰਹੇ ਹਾਂ ਜੀ ਪੱਛਮ ਦੇ ਕਲਰ। ਦੋ ਜਾਕਟਾਂ ਬਣਾ ਕੇ ਆਪਾਂ ਤਿਆਰ ਕਰਤੀਆਂ, ਤੇ ਇੱਕ ਹੁਣ ਕਿਸੇ ਵਿਆਹ ਵਾਲੀ ਕੁੜੀ ਦੇ ਆਏ ਆ ਟੌਪ, ਤੇ ਸੱਸ ਸਹੁਰੇ ਦੀ ਸੱਸ ਦੀ ਜਾਕਟ ਤੇ ਸਹੁਰੇ ਦੀ ਸਵੈਟਰ ਬਣ ਕੇ ਦੇਣੀ ਹੈ। ਆ ਦੇਖੋ ਜੀ, ਆ ਤਾਂ ਆਪਣੇ ਤੇ ਪਹਿਲਾਂ ਸੀ ਜੀ ਆਪਣੇ ਅੱਜ ਨਗਰ ਕੀਰਤਨ, ਨਗਰ ਕੀਰਤਨ ਤੋਂ ਆਏ ਆ ਦੇਖ ਕੇ ਹੁਣ, ਤੇ ਹੁਣ ਫੇਰ ਦੁਬਾਰੇ ਜਾਵਾਂਗੇ। ਬਹੁਤ ਸੋਹਣਾ ਲੱਗਿਆ ਜੀ, ਬਹੁਤ ਇਕੱਠ ਸੀ, ਬਹੁਤ ਵਧੀਆ ਪ੍ਰੋਗਰਾਮ ਕੀਤਾ ਸੀ ਜੀ ਪਿੰਡ ਦੇ ਲੋਕਾਂ ਨੇ, ਤੇ ਬਹੁਤ ਵਧੀਆ ਸਹਿਯੋਗ ਦਿੱਤਾ ਜੀ ਸਾਰਿਆਂ ਨੇ। ਤੇ ਜੀ ਹੁਣ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਪਸ਼ਮ। ਤੇ ਆਹ ਤਾਂ ਬਣਾਉਣਾ ਜੀ ਆਪਾਂ ਕੁੜੀ ਦਾ ਟੌਪ ਬਾਜੂ ਵਾਲਾ। ਉਹ ਕੱਲੇ ਕਹਿੰਦੇ ਸੀ ਆਹ ਕਲਰ ਦਾ ਬਣਾ ਦਿਓ ਕੱਲਾ। ਮੈਂ ਕਿਹਾ ਵੀ ਇਕੱਲਾ ਤਾਂ ਸੋਹਣਾ ਨਹੀਂ ਲੱਗਣਾ, ਵਿੱਚ ਵਾਈਟ ਪਾ ਦਾਂਗੇ। ਇਹ ਵਾਈਟ ਆਪਾਂ ਬਾਹਾਂ ਤੇ ਤੇ ਅੱਗੇ ਅੱਗੇ ਪਾ ਦਾਂਗੇ, ਵਿੱਚ ਫਲਾਵਰਾਂ ਵਾਲਾ ਡਿਜ਼ਾਈਨ ਹੁੰਦਾ ਉਹ ਪਾ ਦਾਂਗੇ, ਤੇ ਬਹੁਤ ਸੋਹਣਾ ਲੱਗੂਗਾ ਬਣ ਕੇ, ਵਧੀਆ ਤਿਆਰ ਹੋਊਗਾ। ਇਹ ਤਾਂ ਆਪਾਂ ਵਿਆਹ ਲਈ ਕੁੜੀ ਦਾ ਬਣਾ ਕੇ ਦੇਣਾ। ਤੇ ਜੀ ਆਹ ਬਣਾਉਣੀ ਆਪਾਂ ਸੱਸ ਸਹੁਰੇ ਦੇ, ਸੱਸ ਦੀ ਵੀ ਬਣਾਉਣੀ ਤੇ ਸਹੁਰੇ ਦੀ ਵੀ ਬਣਾਉਣੀ ਹੈ। ਬਹੁਤ ਸੋਹਣਾ ਕਲਰ ਹੈ, ਇੱਕੋ ਜਿਹੀ ਬਣਾਉਣੀ ਹੈ, ਇਹ ਦੋ ਬਣਾਉਣੀ ਹੈ, ਇੱਕ ਜਾਕਟ ਤੇ ਇੱਕ ਸਵੈਟਰ। ਤੇ ਆਹ ਆਪਾਂ ਗੁੜੀਆ ਦੀ ਬਣਾਉਣੀ ਹੈ। ਹੁਣ ਜੀ ਆਪਾਂ ਇਹ ਤਿੰਨ ਰੈਡੀ ਕਰਕੇ ਦੇਣੀ ਹੈ। ਤੇ ਕੱਲ੍ਹ ਆਪਾਂ ਦੋ ਜਾਕਟਾਂ ਤਿਆਰ ਕੀਤੀਆਂ, ਸਿਉਣ ਵਾਲੀਆਂ ਰਹਿੰਦੀਆਂ ਸੀ ਤੇ ਬਟਨ ਲਾਉਣ ਵਾਲੇ ਰਹਿੰਦੇ ਸੀ। ਇੱਕ ਤਾਂ ਆਪਾਂ ਕੀਤੀ ਹੈ ਜੀ ਬਲੈਕ ਕਲਰ ਦੀ, ਆ ਦੇਖੋ ਐਵੇਂ ਤੋਂ। ਦੇਖੋ ਜੀ, ਆਹ ਪਾਕਟ ਲੱਗੀ ਹੋਈ ਹੈ, ਆ ਦੇਖੋ ਦੋਨੇ ਪਾਕਟਾਂ। ਇਹ ਆਪਾਂ ਕੱਲ੍ਹ ਸਿਉਂ ਤਾਂ ਕੱਲ੍ਹ ਦਿੱਤੀ ਸੀ ਜੀ, ਤੇ ਬਟਨ ਅੱਜ ਸਵੇਰੇ ਲਾਏ ਆ ਇਹਦੇ। ਇੱਕ ਤਾਂ ਆਪਾਂ ਇਹ ਰੈਡੀ ਕਰਤੀ, ਤੇ ਜੀ ਇੱਕ ਆਪਾਂ ਗਾਜਰੀ ਕਲਰ ਦੀ ਰੈਡੀ ਕਰਤੀ। ਉਹ ਤਾਂ ਆਪਣੀ ਵਿਕੀ ਹੋਈ ਆ, ਆਹ ਆਪਣੀ ਵੇਚਣ ਵਾਲੀ ਰਹਿੰਦੀ ਆ। ਜੇ ਕਿਸੇ ਭੈਣ ਨੂੰ ਚਾਹੀਦੀ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਜੀ ਆਪਦਾ ਆਰਡਰ ਬੁੱਕ ਕਰਵਾਇਓ। ਇਹ ਆਪਣੀ ਵੇਚਣ ਵਾਲੀ ਰਹਿੰਦੀ ਹੈ ਜੀ। ਆ ਦੇਖੋ ਮੋਢੇ ਆ ਮੁੜੀ ਪਈ ਆ, ਮਾਰ ਕੇ ਦਿਖਾਉਣੀ ਆ ਤੁਹਾਨੂੰ ਮੁੜ ਗਈ। ਆ ਦੇਖੋ ਜੀ, ਇਹ ਦੋ ਜਾਕਟਾਂ ਜੀ ਆਪਾਂ ਰੈਡੀ ਕਰਤੀਆਂ ਤੇ ਇੱਕ ਆਪਣੀ ਹਜੇ ਰੈੱਡ ਕਲਰ ਦੀ ਥੋੜ੍ਹੀ ਜਿਹੀ ਰਹਿੰਦੀ ਹੈ ਬਣਾਉਣ ਵਾਲੀ, ਉਹ ਵੀ ਆਪਾਂ ਸਿਉਣੀ ਸੀ ਬਣਾ ਕੇ। ਤੇ ਫਿਰ ਇਹ ਵਿਆਹ ਵਾਲਿਆਂ ਦਾ ਫੋਨ ਆ ਗਿਆ ਅੱਜ, ਆਂਹਦੇ ਵੀ ਸਾਨੂੰ ਦੋ ਜਾਕਟਾਂ ਤੇ ਇੱਕ ਟੌਪ ਤਿਆਰ ਕਰਕੇ ਦਿਓ। ਹੁਣ ਇਹਨਾਂ ਦਾ ਜਾਕਟਾਂ ਦੇ ਟੌਪ ਤਿਆਰ ਕਰਕੇ ਦੇਣੇ ਤੇ ਉਦੋਂ ਬਾਅਦ 'ਚ ਫਿਰ ਹੋਰ ਦੇਖਾਂਗੇ ਕੋਈ। ਤੇ ਇਹਨਾਂ 'ਚੋਂ ਜੇ ਕੋਈ ਪਸੰਦ ਹੋਵੇ ਮੇਰੀ ਕਿਸੇ ਭੈਣ ਨੂੰ ਤਾਂ ਜ਼ਰੂਰ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਜੀ ਆਪਦਾ ਆਰਡਰ ਬੁੱਕ ਕਰਵਾਇਓ। ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜੀ ਹੁਣ ਆਪਾਂ ਫੇਰ ਦੁਬਾਰੇ ਨਗਰ ਕੀਰਤਨ ਵੇਖਣ ਜਾਵਾਂਗੇ, ਕਿਉਂਕਿ ਹੁਣ ਪਿੰਡ ਦੇ ਉੱਤੋਂ ਦੀ ਆਊ, ਦੂਰ ਬਾਹਲੀ ਸੀ ਵੀ ਥੱਕ ਜਾਂਗੇ। ਹੁਣ ਅਸੀਂ ਇੱਥੋਂ ਵਾਪਸ ਆ ਗਏ ਤੇ ਹੁਣ ਦੁਬਾਰੇ ਜਾਵਾਂਗੇ ਜੀ। ਤੇ ਹੋ ਸਕਦਾ ਤਾਂ ਆਪਾਂ ਨਗਰ ਕੀਰਤਨ ਦੀ ਵੀਡੀਓ ਵੀ ਪਾਵਾਂਗੇ। ਠੀਕ ਹੈ ਜੀ।